ਡਰਾਈਵਰ ਤੁਮ ਹੋ? ਮਰ ਜਾਣੇ ਉਨੀ ਦੇਰ ਚ ਉਹਨਾਂ ਨੇ ਤਾਂ। ਬਾਊ, ਫਸੇ ਹੋਏ, ਫਸੇ, ਜੰਗਲੇ ਤੋਂ ਬਾਹਰ ਫਸੇ ਹੋਏ ਉਹ। ਜੰਗਲੇ ਤੋਂ ਬਾਹਰ ਫਸੇ ਹੋਏ ਨੇ, ਉਧਰਲੇ ਪਾਸੇ, ਉਧਰਲੇ ਬੰਦੇ ਨੂੰ ਜਾ ਕੇ ਦੇਖੋ, ਉਧਰਲਾ ਬੰਦਾ ਜਾ ਕੇ ਦੇਖੋ।
ਵਿੱਚ ਬੈਠੇ ਭਾਜੀ, ਅੱਗੇ ਵਿੱਚ ਬੈਠੇ ਅੱਗੇ।
ਉਹੀ ਕਹਿ ਰਹੇ, ਇਹਦੇ ਅੱਧਾ ਬੰਦਾ ਉੱਧਰ ਹੈ, ਅੱਧਾ ਬੰਦਾ ਇੱਧਰ ਪਿੱਛੇ ਚ।
ਆਹਾ, ਮੈਂ ਕਹਿੰਦਾ ਟੁੱਟਿਆ।
ਆ ਟੁੱਟਣਾ ਕਿੱਥੇ, ਇੰਨੀ ਆਸਾਨੀ ਨਾਲ ਥੋੜਾ ਟੁੱਟ ਜਾਣਾ ਬਾਊ। ਇੱਥੇ ਚੜੋ ਯਾਰ, ਚਾਰ ਪੰਜ ਜਣੇ ਨਾ ਇੱਥੇ ਤੇ ਖੜੇ ਹੋਵੋ, ਥੱਲੇ ਹੋਈ ਨੀ, ਨੀਵੀਂ ਹੋਣੀ ਚੋਕਰ। ਭਾਈ ਚੜ ਜਾਓ ਮਾੜਾ ਜਿਹਾ, ਇੱਥੇ ਚੜ ਜਾਓ, ਚੜ ਜਾਓ ਤਿੰਨ ਚਾਰ ਜਣੇ ਇੱਧਰ। ਉਹ ਤਿੰਨ ਚਾਰ ਜਣੇ ਇੱਧਰ ਖੜੇ ਹੋ ਜਾਓ ਯਾਰ, ਕੋਈ ਜਾਣੇ ਨਾ, ਤਿੰਨ ਚਾਰ ਜਣੇ ਖੜੇ ਹੋ ਜਾਓ, ਨੀਵਾਂ ਹੋਣਾ ਹੈ।
ਦੋਸਤ, ਰੁਕ ਜਾ, ਰੁਕ ਜਾ, ਹੋ ਗਿਆ।
ਲਾਈਟ ਦਿਓ। ਚਲੋ।
ਭਾਈ ਜੀ, ਕੀ ਨਾਮ?
ਮੇਰਾ ਨਾਮ ਸੋਨੂ ਸਦਾਨਾ।
ਭਾਈ ਜੀ, ਕੀ ਗੱਲ ਕੀ ਹੋਈ ਹੈ?
ਗੱਲ ਏਦਾਂ ਭਾਈ, ਇਹ ਗੱਡੀ ਇੱਥੇ ਨਾ ਪੁੱਲ ਦੀ ਹਾਈਟ ਹੈਗੀ ਛੋਟੀ, ਇਹ ਗੱਡੀ ਤੇ ਦੂਰੋਂ ਦੇਖੋ ਨਾ, ਪਤਾ ਨਹੀਂ ਲੱਗਦਾ ਕਿ ਇਹ ਗੱਡੀ ਲੰਘ ਜਾਏਗੀ ਨਹੀਂ। ਉਹ ਨਿਕਲ ਗਿਆ, ਅੱਗੇ ਜਾ ਕੇ ਵਿਚਾਰਾ ਫਸ ਗਿਆ। ਤਿੰਨ ਬੰਦੇ ਬੈਠੇ ਸੀ ਗੱਡੀ ਦੇ ਉੱਪਰ। ਉਹ ਬੜੀ ਮੁਸ਼ਕਲ ਭਾਈ ਗੱਡੀ ਦਾ ਸਾਈਡਾਂ ਤੋੜ ਕੇ ਉਹਨਾਂ ਨੇ ਆਪਣਾ ਬੜੀ ਮੁਸ਼ਕਲ ਕੱਢਿਆ ਉਹਨਾਂ ਨੂੰ ਬਾਹਰ। ਜੇ ਅਸੀਂ ਪਿੱਛੇ ਕੋਈ ਮਾੜਾ ਮੋਟਾ ਲਿਖਿਆ ਹੋਵੇ ਜਾਂ ਇਹ ਵੱਡੀ ਹਾਈਟ ਦਾ ਨਾ ਹੋਵੇ, ਬਾਹਰਲੀਆਂ ਸਟੇਟਾਂ ਦੀਆਂ ਗੱਡੀਆਂ ਆਉਂਦੀਆਂ ਤੇ ਪਤਾ ਕੁਝ ਲੱਗਦਾ ਨਹੀਂ। ਉਹ ਬੜੀ ਮੁਸ਼ਕਲ ਭਾਈ ਬੰਦੇ ਬਚੇ।
ਭਾਜੀ, ਡਰਾਈਵਰ ਕਿੱਥੇ ਹੈ ਇਸ ਟਾਈਮ ਵਾਲਾ?
ਡਰਾਈਵਰ ਇੱਥੇ ਹੀ ਹੈ ਭਾਈ, ਉਹ ਵਿਚਾਰਾ ਘਬਰਾਇਆ ਪਿਆ ਵਾ।
ਇਸ ਵਿੱਚ ਕੀ ਕਿੱਦਾਂ ਦੇ ਦਿਓ, 1.5 ਤੋਂ 2 ਘੰਟੇ ਤੋਂ ਪੁਲਿਸ ਨੂੰ ਇਨਫੋਰਮ ਕੀਤਾ ਗਿਆ ਤੇ ਜਿਹੜਾ ਐਂਬੂਲੈਂਸ ਨੂੰ ਕੋਈ ਆਇਆ ਨਹੀਂ ਅਜੇ ਤੱਕ।
ਨਾ ਨਾ, ਕੋਈ ਵੀ ਨਹੀਂ ਆਇਆ ਭਾਈ ਅਜੇ ਤੱਕ।
ਕਿੱਦਾਂ ਦੇ ਦਿਓ ਕਾਰਗੁਜ਼ਾਰੀ ਪੁਲਿਸ ਦੀ?
ਤੁਹਾਡੇ ਸਾਹਮਣੇ ਹੀ ਹੈ ਭਾਈ, ਸ਼ਹਿਰ 'ਚ ਰੋਜ਼ ਨਵੀਂ ਤੋਂ ਨਵੀਂ ਵਾਰਦਾਤ ਹੋ ਰਹੀ ਹੈ। ਜੇ ਕੋਈ ਪੁਲਿਸ ਦੀ ਹੋਵੇ ਏਦਾਂ ਕਿਸੇ ਕੋਈ ਡਰ ਹੋਵੇ ਕਿ ਏਦਾਂ ਦੇ ਚੋਰੀਆਂ ਚਕਾਰੀਆਂ ਰੋਜ਼ ਨਾ ਨਾ ਹੋਣ ਭਾਈ।
ਬੰਦੇ ਦੇ ਹਾਲਾਤ ਠੀਕ ਨੇ ਹੁਣ ਤਿੰਨਾਂ ਦੇ?
ਬੰਦੇ ਦੇ ਉੱਪਰ ਵਾਲੇ ਦੇ ਹਾਲਾਤ, ਜਿਹੜੇ ਉੱਪਰ ਬੈਠੇ ਸੀ, ਥੱਲੇ ਵਾਲੇ ਤੇ ਠੀਕ ਆ, ਉੱਪਰ ਵਾਲੇ ਦੇ ਮਾੜੀ ਮੋਟੀ ਲੱਗੀ, ਵੈਸੇ ਬਚਾਅ ਹੋ ਗਿਆ, ਜਾਨੀ ਮਾਨੀ ਨੁਕਸਾਨ ਨਹੀਂ ਹੋਇਆ ਕੋਈ।
ਰਾਹਗੀਰਾਂ ਵੱਲੋਂ ਦੱਸਿਆ ਜਾ ਰਿਹਾ ਕਿ ਇੱਥੇ ਪਹਿਲਾਂ ਵੀ ਡਿਵਾਈਡਰ ਲੱਗਾ ਹੋਇਆ ਸੀ ਤੇ ਉਹ ਟੁੱਟ ਗਿਆ ਸੀ, ਤੋੜਾਇਆ ਗਿਆ, ਇਹ ਟੁੱਟ ਗਿਆ।
ਇਹ 10 ਤੋਂ 15 ਦਿਨ ਪਹਿਲਾਂ ਮੈਨੂੰ ਪਤਾ ਲੱਗਿਆ, ਇੱਥੇ ਹੁਣ ਕੌਂਸਲਰ ਸਾਹਿਬ ਹੈਗੇ ਕੋਈ, ਉਹ ਕਹਿੰਦੇ ਸੀ ਮੈਂ ਕਰਵਾ ਦਾਂਗਾ। ਉਹਨਾਂ ਨੇ ਕਿਹਾ ਜ਼ਰੂਰ ਦਿੱਤਾ, ਪਰ ਉਸ ਤੋਂ ਬਾਅਦ ਕੋਈ ਕਾਰਵਾਈ ਨਹੀਂ ਹੋਈ ਇਹਨਾਂ ਦੀ।
ਇਹ ਕਿੰਨੀ ਦੇਰ ਹੋ ਗਈ ਉਹ ਡਿਵਾਈਡਰ ਟੁੱਟੇ ਨੂੰ?
ਇਹ ਭਾਈ 20 ਤੋਂ 25 ਦਿਨ ਹੋਈ ਹਾਂਜੀ, ਮੈਂ ਇੱਥੇ ਗੁਰਦੇਵ ਨਗਰ ਰਹਿੰਦਾ ਜੀ।
ਤੁਸੀਂ ਇੱਥੇ ਲਾਗੇ ਰਹਿੰਦੇ ਹੋ?
ਠੀਕ ਹੈ।
ਕੀ ਨਾਮ ਆਪਣਾ?
ਮੇਰਾ ਨਾਮ ਵਿਸ਼ਾਲ ਹੈ ਜੀ।
ਸਰ, ਕਿੱਥੇ ਦੇ ਰਹਿਣ ਵਾਲੇ ਹੋ ਤੁਸੀਂ?
ਮੈਂ ਸੋਢਲ ਦਾ ਰਹਿਣ ਵਾਲਾ ਜੀ।
ਸਰ, ਇਹ ਜਿਹੜੀ ਇੱਥੇ ਘਟਨਾ ਵਾਪਰੀ ਹੈ ਚੰਦਨ ਨਗਰ ਅੰਡਰ ਬ੍ਰਿਜ ਦੇ ਵਿੱਚ, ਇਹ ਕੀ ਹਾਦਸਾ ਹੋਇਆ ਸਰ ਇੱਥੇ?
ਸਰ, ਇੱਥੋਂ ਨਾ ਟਰੱਕ ਨਿਕਲ ਰਿਹਾ ਸੀ, ਮੇਰੀ ਗੱਲ ਉਹ ਟਰੱਕ ਸ਼ਾਇਦ ਆਪਣਾ ਕੋਈ ਧਾਰਮਿਕ ਜਗ੍ਹਾ ਤੇ ਜਾ ਰਿਹਾ ਸੀਗਾ ਤੇ ਉਹਨਾਂ ਨੇ ਉਹ ਡਰਾਈਵਰ ਨੇ ਟਰੱਕ ਦੇ ਉੱਤੇ ਦੇਖਿਆ ਨਹੀਂ ਤੇ ਟਰੱਕ ਅੰਦਰ ਵਾੜਨ ਦੀ ਕੋਸ਼ਿਸ਼ ਕੀਤੀ ਤੇ ਬੰਦੇ ਉੱਪਰ ਸੁੱਤੇ ਹੋਏ ਸੀਗੇ ਤੇ ਉਹ ਬੰਦੇ ਨਾਲ ਕੰਧ ਦੇ ਲੱਗ ਗਏ ਬਿਲਕੁਲ।
ਤਾਂ ਸਰ, ਕੋਈ ਜਾਨੀ ਮਾਨੀ ਨੁਕਸਾਨ ਤਾਂ ਨਹੀਂ ਹੋਇਆ ਹੈਗਾ?
ਜਾਨੀ ਮਾਨੀ ਨੁਕਸਾਨ ਤਾਂ ਆਪਾਂ ਕਹਿ ਨਹੀਂ ਸਕਦੇ, ਪਰ ਮੁੰਡੇ ਘਾਇਲ ਜ਼ਿਆਦਾ ਹੋਏ ਆ, ਸੱਟਾਂ ਕਾਫੀਆਂ ਲੱਗੀਆਂ ਉਹਨਾਂ ਦੇ।
ਇਸ ਟਾਈਮ ਉਹ ਜਿਹੜੇ ਘਾਇਲ ਹੋਏ ਨੇ, ਉਹ ਬੰਦੇ ਕਿੱਥੇ ਨੇ?
ਉਹ ਬੰਦੇ ਸਿਵਲ ਹਸਪਤਾਲ ਹੈ।
ਤਾਂ ਸਰ, ਤੁਸੀਂ ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ, ਪ੍ਰਸ਼ਾਸਨ ਵੱਲੋਂ ਜਿਹੜਾ ਕਿ ਨਗਰ ਨਿਗਮ ਵੱਲੋਂ ਜਿਹੜਾ ਕਿ ਚੰਦਨ ਨਗਰ ਦਾ ਜਿਹੜਾ ਅੰਡਰ ਬ੍ਰਿਜ ਹੈ, ਜਿੱਥੇ ਕਿ ਦੋਨਾਂ ਪਾਸੇ ਇੰਨੀ ਜਿਹੜੀ ਕਿ ਪਬਲਿਕ ਇੱਥੋਂ ਰੋਜ਼ ਨਿਕਲ ਕੇ ਜਾਂਦੀ ਹੈ, ਕਿ ਜਿਹੜੇ ਕਿ ਐਂਗਲ ਲੱਗੇ ਹੁੰਦੇ, ਹੈਵੀ ਗੱਡੀਆਂ ਦਾ ਆਣਾ ਇਸ ਤਰਫ ਮਨਾ ਹੈ?
ਮੈਂ ਕਹਿੰਦਾ ਹੈਵੀ ਗੱਡੀਆਂ ਇੱਧਰੋਂ ਲੰਘਣੀ ਨਹੀਂ ਚਾਹੀਦੀਆਂ। ਕੋਈ ਐਂਗਲ ਲਾ ਦੇਣ ਜਾਂ ਕੁਝ ਲਿਖ ਕੇ ਲਾ ਦੇਣ, ਮੈਂ ਕਹਿੰਦਾ ਤਾਂ ਬੰਦੇ ਮਤਲਬ ਬਚ ਹੀ ਜਾਵੇ ਅਗਲਾ ਕਿ ਟਰੱਕ, ਵੱਡੇ ਵੱਡੇ ਟਰੱਕ ਇੱਧਰੋਂ ਨਿਕਲਣ ਹੀ ਨਾ।
ਕੋਈ ਪੁਲਿਸ ਪ੍ਰਸ਼ਾਸਨ ਵਗੈਰਾ ਇੱਥੇ ਪਹੁੰਚਿਆ ਵਾ?
ਕੋਈ ਵੀ ਨਹੀਂ ਪਹੁੰਚਿਆ। ਕਹਿੰਦੇ ਕਾਫੀ ਜਣਿਆਂ ਨੂੰ ਫੋਨ ਕੀਤਾ ਸੀ, ਪਰ ਕੋਈ ਵੀ ਨਹੀਂ ਪਹੁੰਚਿਆ।
ਵਨ ਦੇ ਵਿੱਚ ਮੈਂ ਚੈਕਿੰਗ ਇੰਚਾਰਜ।
ਠੀਕ ਹੈ।
Additional SHO division number 4।
Sir, ਤੁਸੀਂ ਹੁਣ ਇੱਥੋਂ ਨਿਕਲ ਰਹੇ ਸੀਗੇ?
ਮੈਂ ਚੈਕਿੰਗ ਵਾਸਤੇ ਜਾ ਰਿਹਾ ਸੀ।
ਤੇ ਕੋਈ ਸਰ ਇਸ ਦੇ ਬਾਰੇ ਉਹ ਕਹਿ ਰਹੇ ਕਿ ਪ੍ਰਸ਼ਾਸਨ ਨੂੰ ਕਾਲ ਕੀਤੀ ਸੀ ਕਿ ਇਨਫੋਰਮੇਸ਼ਨ ਨਹੀਂ ਮਿਲੀ ਕੋਈ?
ਮੈਨੂੰ ਇਹਦੇ ਬਾਰੇ ਕੋਈ ਇਨਫੋਰਮੇਸ਼ਨ ਨਹੀਂ, ਪਰ ਮੈਂ ਐਕਟਿਵਾ ਗੱਭੇ ਖੜੀ ਦੇਖ ਕੇ ਤੇ ਮੈਂ ਆਪਣੀ ਗੱਡੀ ਰੋਕੀ ਆ, ਪਰ ਇਹਨਾਂ ਨੇ ਗਲਤ ਪਾਰਕਿੰਗ ਕੀਤੀ ਆ ਔਰ ਉਹ ਤੋਂ ਮੂਹਰੇ ਮੈਨੂੰ ਕਹਿਣ ਦੇ ਮੈਂ ਅਸ਼ਵਨੀ ਅਗਰਵਾਲ ਦਾ ਮੈਂ ਰਿਸ਼ਤੇਦਾਰ ਆ, ਮੈਂ ਉਹਦਾ ਫਰੈਂਡ ਆ, ਮੈਂ ਫਲਾਨਾ ਆ।
ਸਰ, ਇੱਥੇ ਇੱਕ ਟਰੱਕ ਜਿਹੜਾ ਕਿ ਰਾਸ਼ਨ ਦਾ ਭਰਿਆ ਅਮਰਨਾਥ ਯਾਤਰਾ ਤੇ ਜਾ ਰਿਹਾ ਸੀਗਾ।
ਮੈਂ ਤੁਹਾਡੀ ਗੱਲ ਨਾਲ ਬਿਲਕੁਲ ਸਹਿਮਤ ਹਾਂ, ਪਰ ਅਸੀਂ ਇਹ ਤਾਂ ਨਹੀਂ ਹੈ।